ਤੁਹਾਡੇ ਤੋਂ ਕਰਾਉਣਾ ਕੀ ਆ ਨਾਲ? ਆਪਣੇ ਵੀ ਭੋਲੂ ਵਰਗੇ ਉਡੀਕਦੇ ਹੋਣਗੇ, ਭਾਪੇ ਹੁਣੇ ਪ੍ਰੋਗਰਾਮ ਲਾਉਣ ਗਏ ਆ, ਕੱਲੇ ਹੀ ਰੁਮਾਲ। ਰੁਮਾਲ ਤਾਂ ਐ ਫੜੀ ਖੜੇ ਆ ਜਿਵੇਂ ਮੰਗਣ ਤੇ ਆਏ ਹੋਏ ਹੁੰਦੇ ਆ। ਮਿਹਰਬਾਨੀ। ਮੈਂ ਜਦੋਂ ਕਿਸੇ ਦਰਬਾਰ ਤੇ ਜਾਂਦਾ, ਮੈਂ ਉੱਥੇ ਅਰਦਾਸ ਬੇਨਤੀ ਕਰਦਾ ਹੁੰਦਾ ਵੀ ਮੇਰੇ ਮਾਪਿਆਂ ਤੋਂ ਪਹਿਲਾਂ ਮੈਂ ਦੁਨੀਆ ਤੋਂ ਜਾਵਾਂ, ਮੈਂ ਉਹਨਾਂ ਨੂੰ ਮਰਦੇ ਨਹੀਂ ਦੇਖ ਸਕਦਾ। ਕਈ ਲੋਕ ਕਹਿਣਗੇ ਫੁਕਰੀ ਮਾਰਦਾ ਹੈ, ਕਈ ਕਹਿਣਗੇ ਹੰਕਾਰੀ ਆ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੇਰੀ ਆਪਣੀ ਦੁਆ ਹੈ ਸੱਚੇ ਪਾਤਸ਼ਾਹ ਅੱਗੇ, ਉਸ ਖੁਦਾ ਅੱਗੇ, ਭਗਵਾਨ ਅੱਗੇ। ਮਾਪਿਆਂ ਦਾ ਵਿਛੋੜਾ ਬਹੁਤ ਭੈੜਾ ਹੈ, ਲੈ ਕੇ ਬਹਿ ਜਾਂਦਾ ਹੈ। ਮਾਂ ਪਿਓ ਨਾਲੋਂ ਵੱਧ ਕੋਈ ਰਿਸ਼ਤਾ ਸਕਾ ਨਹੀਂ, ਨਾ ਬੱਚਿਆਂ ਦਾ, ਨਾ ਘਰ ਵਾਲੀ ਦਾ, ਨਾ ਯਾਰਾਂ ਦੋਸਤਾਂ ਦਾ, ਨਾ ਦੁਨੀਆਦਾਰਾਂ ਦਾ। ਜਿਨ੍ਹਾਂ ਨੇ ਜੰਮਿਆ ਹੁੰਦਾ ਪਹਿਲਾਂ ਉਹ ਹੈ। ਅਸੀਂ ਐਵੇਂ ਹੀ ਵਿਆਹ ਕਰਾ ਕੇ 2.5 ਸਾਲਾਂ ਬਾਅਦ ਹਵਾ ਕਰਨ ਲੱਗ ਜਾਂਦੇ, ਮੈਨੂੰ ਅੱਡ ਕਰ ਦਿਓ। ਉਹ ਫਿੱਟੇ ਮੂੰਹ ਜਿਹਨੇ ਤੁਹਾਨੂੰ ਜੰਮਿਆ ਉਹਦੇ ਨਾਲ ਅੱਡ ਹੋਣਾ। ਸੋ ਮੈਂ ਬਾਹਲੀਆਂ ਗੱਲਾਂ ਨਹੀਂ ਸਮਝਾਉਣੀਆਂ, ਚੰਗੀ ਲੱਗੂ ਠੀਕ ਹੈ, ਨਹੀਂ ਚੰਗੀ ਤੁਹਾਡੀ ਮਰਜ਼ੀ ਆ। ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਮੇਰੇ ਨਾਨਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਮੈਨੂੰ ਰੰਗ ਭਾਗ ਮੇਰੀ ਮਾਂ ਕਰਕੇ ਲੱਗੇ ਆ, ਮੈਨੂੰ ਜਿਹੜੇ ਰੰਗ ਭਾਗ ਆ ਮੇਰੀ ਮਾਂ ਮੇਰੇ ਬਾਪ ਕਰਕੇ ਲੱਗੇ ਆ। ਕੋਈ ਕਿਸੇ ਦਾ ਨਾਂ ਨਹੀਂ ਬਣਾ ਸਕਦਾ, ਕੋਈ ਕਿਸੇ ਨੂੰ ਸਟਾਰ ਨਹੀਂ ਬਣਾ ਸਕਦਾ। ਇਹ ਦੁਆ ਮਾਂ ਪਿਓ ਦੀ, ਉਹਦੇ ਹੰਝੂ ਉਹ ਰੱਬ ਤੱਕ ਪਹੁੰਚਦੇ ਆ। ਸਾਡਾ ਪਰਿਵਾਰ ਦਾ ਇੱਕ ਮੈਂਬਰ ਸੀ ਸਾਡੇ ਤਾਇਆ ਜੀ ਜਿੰਦਰ ਸਿੰਘ ਜੀ ਸੰਧੂ ਸਾਹਿਬ ਕਪੂਰਿਆਂ ਤੋਂ। 1-2 ਸਾਲ ਪਹਿਲਾਂ ਸਾਡੇ ਤਾਏ ਦੀ ਡੈਥ ਹੋ ਗਈ। ਸਾਡੇ ਪਿਓ ਦੇ ਬਰਾਬਰ ਸੀ, ਉਹ ਚਲਿਆ ਗਿਆ ਦੁਨੀਆ ਤੋਂ ਤੇ ਸਾਨੂੰ ਉਹਦੀ ਬਹੁਤ ਭੁੱਖ ਹੈ। ਮਿਹਰਬਾਨੀ। ਧੀਆਂ ਵਾਲਿਓ ਸੁਣ ਲਓ ਕੰਨ ਕਰਕੇ, ਜਿਸ ਜੱਗ ਦੇ ਉੱਤੇ ਨਾ ਹੋਣ ਧੀਆਂ, ਹੋ ਫਿਰ ਚਰਖਾ ਕੱਤਣਾ ਕਿਸ ਰੂਹ ਨੇ, ਤੇ ਨਾ ਪਿੱਪਲਾਂ ਥੱਲੇ ਲੱਗਣ ਧੀਆਂ। ਧੀ ਦੀ ਜਾਤ ਨੂੰ ਸਦਾ ਸਲਾਮ ਕਰੀਏ, ਇਹਦਾ ਵੱਖਰਾ ਵੱਖਰਾ ਰੂਪ ਹੁੰਦਾ। ਕਦੇ ਧੀ ਬਣਦੀ, ਕਦੇ ਭੈਣ ਬਣਦੀ, ਕਿਤੇ ਮਾਂ ਦਾ ਰੱਬ ਦਾ ਰੂਪ ਹੁੰਦਾ। ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।
ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਹੋ ਮਾਂ ਹੈ ਰੱਬ ਦਾ ਨਾਂ ਵੇ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਪੈਂਦੀ। ਪਾਉਂਦੀ ਸੁੱਕੀ ਥਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਮਾਂ ਬਿਨਾ ਜੱਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਮਾਂ ਬਿਨਾ ਜੱਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਓ ਕੋਈ ਨਾ ਫੜਦਾ ਬਾਂਹ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ।
ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਹੈ ਰੱਬ ਦਾ ਨਾਵੇਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਹੋ ਰੱਬਾ ਦੇ ਹੋ ਹਾਂ, ਹੋ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਸਿਰ ਤੋਂ ਉੱਠਦੀ ਛਾਵੇਂ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਜੇ ਚੰਗਾ ਲੱਗਿਆ ਤਾਂ ਠੀਕ ਹੈ, ਨਹੀਂ ਤੁਹਾਡੀ ਮਰਜ਼ੀ ਹੈ। ਮੇਰੇ ਨਾਲ ਟਿੱਚਰਾਂ ਨਾ ਕਰੋ, ਮਹਿੰਗੀਆਂ ਪੈ ਜਾਣਗੀਆਂ। ਦੋ ਤਾਂ ਹੈ ਤੁਹਾਡਾ, ਹੁਣ ਨਹੀਂ ਜਾਂਦਾ, ਹੁਣ ਜਿਹੜਾ ਮਰਜ਼ੀ ਆ ਜਾ ਚੱਕ ਦਿਆਂਗੇ। ਹਾਂ, ਜੱਜ ਸਾਹਿਬ ਤੋਂ ਡਰਦੇ ਆ, ਮੱਝ ਤੋਂ ਨਹੀਂ ਡਰਦੇ। ਮੱਝ ਦਾ ਸੰਗਲ ਪਾਉਣਾ ਆਉਂਦਾ। ਮਿਹਰਬਾਨੀ, ਮੈਂ ਧੰਨਵਾਦ ਕਰਦਾ ਜੀ, ਇਹਨਾਂ ਨੇ ਮੈਨੂੰ ਬੁਲਾਇਆ। 11 ਮਹੀਨੇ ਬਾਅਦ ਗੂੰਗੇ ਦੀ ਜੱਜ ਸਾਹਿਬ ਨੇ ਆਵਾਜ਼ ਖੋਲੀ ਆ। ਹੁਣ ਜਿਹੜਾ ਗੂੰਗੇ ਨੂੰ ਗੂੰਗਾ ਬਣਾਊਗਾ, ਫਿਰ ਆਪੇ ਹੀ ਆਪੇ ਹੀ ਫਲ ਪਾ ਲੂਗਾ। ਮਿਹਰਬਾਨੀ।
ਸੋ ਧੰਨਵਾਦ। ਇਹ ਸੀ ਜੀ ਬੁਲੰਦ ਆਵਾਜ਼ ਦੇ ਮਾਲਕ Hasan Manak। ਮਾਣਕ ਸਾਹਿਬ ਦੇ ਗੀਤਾਂ ਦੇ ਰਾਹੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਵਾਇਆ। ਸੋ ਬਹੁਤ ਬਹੁਤ ਮਿਹਰਬਾਨੀ ਟੀਮ ਹਸਨ ਮਾਨਕ ਦੀ। ਸੋ ਇੱਕ ਵਾਰ ਫੇਰ ਧੰਨਵਾਦੀ ਹਾਂ ਜੀ ਮੈਂ ਧੰਨ ਧੰਨ ਬਾਬਾ ਸਤਿਕਾਰਯੋਗ ਰੋਡੂ ਜੀ, ਪਿੰਡ ਡਾਲਾ, ਸਮੂਹ ਪ੍ਰਬੰਧਕ ਕਮੇਟੀ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਔਰ ਤਮਾਮ ਨਗਰ ਨਿਵਾਸੀ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਔਰ NRI ਵੀਰ ਜਿਨ੍ਹਾਂ ਨੇ ਦਿਲ ਖੋਲ ਕੇ ਇਸ ਮੇਲੇ ਦੇ ਵਿੱਚ ਸੇਵਾ ਦਿੱਤੀ ਹੈ, ਸਾਰਿਆਂ ਦਾ ਧੰਨਵਾਦ। ਆਈਆਂ ਹੋਈਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਾਬਾ ਰੋਡੂ ਜੀ ਮੇਲਾ ਕਮੇਟੀ ਡਾਲਾ ਦੀ ਤਰਫੋਂ ਨਿੱਘੀ ਜੀ ਆਇਆਂ। ਬਹੁਤ ਸਾਰਾ ਪਿਆਰ ਸਤਿਕਾਰ ਬਖਸ਼ਿਆ ਆਪ ਸਭ ਨੇ। ਸੋ ਹਰ ਕੋਈ ਮਸਲਾ ਜਿਹੜਾ ਪਿਆਰ ਦੇ ਨਾਲ ਹੱਲ ਹੋ ਜਾਂਦਾ। ਸਾਡੇ ਪਾਵਨ ਗੁਰਬਾਣੀ ਦੇ ਵਿੱਚ ਵੀ ਦਰਜ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਆ ਬੰਦੇ ਨਾਲ ਬੰਦੇ ਦਾ ਪਿਆਰ ਹੋਣਾ ਚਾਹੀਦਾ ਹੈ, ਬੰਦੇ ਨਾਲ ਬੰਦੇ ਦਾ ਪਿਆਰ ਹੋਣਾ ਚਾਹੀਦਾ ਹੈ, ਯਾਰੀਆਂ ਦੇ ਵਿੱਚ ਇਤਬਾਰ ਹੋਣਾ ਚਾਹੀਦਾ ਹੈ, ਬਹੁਤਾ ਕੌੜਾ ਰੁੱਖਾ ਨਹੀਂ ਵਿਹਾਰ ਹੋਣਾ ਚਾਹੀਦਾ, ਸੱਜਣਾ ਦੇ ਦਿਲਾਂ ਚੋਂ ਨਹੀਂ ਬਾਹਰ ਹੋਣਾ ਚਾਹੀਦਾ। ਐਵੇਂ ਕੰਨ ਫੜੀ ਜਾਣੇ, ਐਵੇਂ ਹੱਥ ਜੋੜੀ ਜਾਣੇ, ਡਰਾਮੇ ਬਾਜ਼ਾਂ ਕੋਲੋਂ ਖਬਰਦਾਰ ਹੋਣਾ ਚਾਹੀਦਾ। ਕਹਿੰਦੇ ਲੋੜ ਨਹੀਂ ਵਿਖਾਵੇ ਵਜੋਂ ਪੈਰੀਂ ਹੱਥ ਲਾਉਣ ਦੀ, ਦਿਲਾਂ ਵਿੱਚ ਸੱਜਣੋਂ ਸਤਿਕਾਰ ਹੋਣਾ ਚਾਹੀਦਾ, ਦਿਲਾਂ ਵਿੱਚ ਸੱਜਣੋਂ ਸਤਿਕਾਰ ਹੋਣਾ ਚਾਹੀਦਾ। ਸੋ ਸਮੇਂ ਦੀ ਕਿੱਲਤ ਹੈ, ਸੋ ਸਾਰਿਆਂ ਨੂੰ ਮੌਕਾ ਦੇਣਾ ਹੈ। ਸੋ ਬਹੁਤ ਹੀ ਬੁਲੰਦ ਆਵਾਜ਼ ਸੀ ਜੋ ਅੱਜ ਵੀ ਸਾਡੇ ਦਰਮਿਆਨ ਨਹੀਂ ਹੈ, ਪਰ ਉਹਨਾਂ ਦੇ ਗੀਤਾਂ ਦੇ ਜ਼ਰੀਏ ਅੱਜ ਵੀ ਉਹ ਕਲਾਕਾਰ ਸਾਡੇ ਦਿਲਾਂ ਤੇ ਰਾਜ ਕਰਦੇ ਹੈ। ਸੋ ਇੱਕ ਬਹੁਤ ਹੀ ਮਕਬੂਲ ਗੀਤ ਹੋਇਆ ਜਿਹੜਾ ਸਾਡੇ ਪਿੰਡਾਂ ਦੇ ਵਿੱਚ, ਸਾਡੇ ਟਰੈਕਟਰਾਂ ਦੀਆਂ ਟੇਪਾਂ ਦੇ ਵਿੱਚ, ਟਰੱਕਾਂ ਤੇ, ਬੱਸਾਂ ਤੇ, ਕਾਰਾਂ ਦੇ ਵਿੱਚ ਉਹ ਗੀਤ ਗੂੰਜਿਆ ਔਰ ਮਨਾਂ ਮੋਹੀ ਪਿਆਰ ਮਿਲਿਆ ਉਸ ਗੀਤ ਨੂੰ। ਉਹ ਗੀਤ ਦੇ ਰਚੇਤਾ ਅਲਬੇਲਾ ਜੀ ਤੇ ਜਿਨ੍ਹਾਂ ਨੇ ਉਹ ਗੀਤ ਗਾਇਆ ਸੀ ਮਰਹੂਮ ਗਾਇਕ ਬਾਈ ਨਛੱਤਰ ਛੱਤਾ ਜੀ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਵਾਕਿਆ ਪਿਆਰ ਪਿਆਰ ਹੀ ਹੈ। ਸ਼ੁਕਰਾਨਾ ਜੀ। ਸੋ ਨਛੱਤਰ ਛੱਤਾ।